ਬੀਤੀ ਦੋ ਰਾਤਾਂ ਵਿੱਚ ਪੰਜਾਬ ਵਿੱਚ ਚੱਲੀ ਹਨੇਰੀ ਕਾਰਨ ਜਿੱਥੇ ਪੰਜਾਬ ਭਰ ਦੇ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ, ਉੱਥੇ ਹੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਉੜਮੁੜ ਟਾਂਡਾ ਅਧੀਨ ਪੈਂਦੇ ਪਿੰਡ ਰਸੂਲਪੁਰ, ਸੱਲਾਂ, ਤਲਵੰਡੀ, ਨੱਥੂਪੁਰ, ਡੁਬਾਣਾ ਅਤੇ ਅਨੇਕਾਂ ਪਿੰਡਾਂ ਦੀ ਕਣਕ ਦੀ ਫਸਲ ਤੂਫਾਨ ਦੀ ਲਪੇਟ ਵਿੱਚ ਆ ਕੇ ਪੂਰੀ ਤਰ੍ਹਾਂ ਨਾਲ ਤਬਾਹ ਹੋ ਗਈ। ਇਸ ਸੰਬੰਧੀ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਨੇ ਕਿਹਾ ਕਿ ਕਿਸਾਨ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਹੁਣ ਕੁਦਰਤੀ ਆਫਤ ਨੇ ਕਿਸਾਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਉਨ੍ਹਾਂ ਕਿਹਾ ਕਿ ਮਾਨ ਸਰਕਾਰ ਤਾਂ ਪਹਿਲਾਂ ਤੋਂ ਹੀ ਕਿਸਾਨਾਂ ਨੂੰ ਉਨ੍ਹਾਂ ਦਾ ਬਣਦਾ ਮੁਆਵਜ਼ਾ ਨਹੀਂ ਦੇ ਰਹੀ, ਉੱਤੋਂ ਹੋਰ ਨੁਕਸਾਨ ਉਨ੍ਹਾਂ ਦਾ ਹੋ ਗਿਆ ਹੈ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਰਾਤ ਦੂਸਰੀ ਵਾਰ ਹਨੇਰੀ ਚੱਲੀ ਆ, ਬੜਾ ਤੂਫਾਨ ਚੱਲਿਆ ਤੇ ਫਸਲਾਂ ਦਾ ਬੜਾ ਨੁਕਸਾਨ। ਕੀ ਆਪਣੇ ਇਲਾਕੇ ਦੇ ਵਿੱਚ ਵੀ ਕੋਈ ਅਜਿਹਾ ਨੁਕਸਾਨ?
ਕਾਫੀ ਨੁਕਸਾਨ ਹੋਇਆ ਕਣਕਾਂ ਦਾ। ਦੇਖੋ ਤੁਹਾਡੇ ਸਾਹਮਣੇ ਕਿ ਕਣਕਾਂ ਪੂਰੀਆਂ ਲੰਮੀਆਂ ਪੈ ਗਈਆਂ ਤੇ ਇਹ ਦੋ ਵਾਰ ਨੁਕਸਾਨ ਹੋਇਆ, ਇੱਕ ਤੇ ਕੱਲ੍ਹ ਰਾਤ ਹੋਇਆ ਤੇ ਇੱਕ ਪਰਸੋਂ ਰਾਤ, ਬੀਤੀ ਰਾਤ ਇੱਕ ਹੋਇਆ। ਸੋ ਕਹਿਣ ਤੋਂ ਭਾਵ ਹੈਗਾ ਕਿ ਸੈਂਕੜਾ ਏਕੜ ਜਿਹੜੀ ਕਣਕ ਆ ਉਹ ਖਰਾਬ ਹੋ ਗਈ ਆ। ਇਹਦੇ ਨਾਲ ਝਾੜ ਦਾ ਬਹੁਤ ਜ਼ਿਆਦਾ ਫਰਕ ਪੈਣਾ ਆ। ਸੋ ਜਦੋਂ ਝਾੜ ਦਾ ਫਰਕ ਪੈਣਾ ਤੇ ਫਿਰ ਕਿਸਾਨਾਂ ਨੂੰ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਔਕੜਾਂ ਦਾ ਸਾਹਮਣਾ ਕਰਨਾ ਪੈਣਾ। ਜਿਸ ਤਰ੍ਹਾਂ ਕਰਜ਼ੇ ਦੀ ਪੰਡ ਭਾਰੀ ਹੋ ਰਹੀ ਹੈ, ਸੋ ਉਸ ਤਰੀਕੇ ਦੇ ਨਾਲ ਸ਼ਾਹੂਕਾਰਾਂ ਦਾ ਕਰਜ਼ਾ ਜਿਹੜਾ ਲਾਹੁਣਾ ਔਖਾ, ਬੈਂਕਾਂ ਦਾ ਕਰਜ਼ਾ ਲਾਹੁਣਾ ਔਖਾ ਹੋ ਜਾਂਦਾ। ਫਸਲ ਕਿਸਾਨ ਦੀ ਮੰਡੀਆਂ 'ਚ ਜਾਊਗੀ ਤੇ ਤਾਂ ਹੀ ਜਿਹੜਾ ਉਹਦਾ ਵੀ ਕਾਰੋਮਦਾਰ ਚੱਲੂਗਾ। ਸੋ ਦੂਸਰੇ ਪਾਸੇ ਜੇ ਅਸੀਂ ਸਰਕਾਰਾਂ ਦੀ ਗੱਲ ਕਰਦੇ ਹਾਂ, ਸਰਕਾਰਾਂ ਤੋਂ ਮੁਆਵਜ਼ੇ ਦੀ ਗੱਲ ਕਰਦੇ ਹਾਂ, ਸੋ ਮੁਆਵਜ਼ਾ ਦੇਣ ਵਾਸਤੇ ਤਾਂ ਸਰਕਾਰਾਂ ਹੱਥ ਪਿੱਛੇ ਖਿੱਚ ਲਈਆਂ। ਸਰਕਾਰਾਂ ਨੇ ਹਮੇਸ਼ਾ ਹੱਥ ਪਿੱਛੇ ਖਿੱਚੇ ਆ। ਪਿੱਛੇ ਆ ਦੇਖੋ ਝੋਨਿਆਂ ਦਾ ਹੜ੍ਹਾਂ ਦੇ ਕਾਰਨ ਕਿੱਡਾ ਵੱਡਾ ਨੁਕਸਾਨ ਹੋ ਗਿਆ। ਸੋ ਨਾਮ ਜਿਹੜਾ ਮਾਤਰ 6800 ਰੁਪਈਆ ਪ੍ਰਤੀ ਏਕੜ ਦਾ ਜਿਹੜਾ ਉਹਨਾਂ ਨੇ ਜੋ ਸੈਂਟਰ ਨੇ ਦਿੱਤਾ ਸੀ, ਉਹੀ ਕਿਸਾਨਾਂ ਨੂੰ ਦੇ ਕੇ ਉਹਨਾਂ ਨੇ ਜਿਹੜਾ ਮੂੰਹ ਪੂੰਝ ਦਿੱਤਾ ਕਿਸਾਨਾਂ ਦਾ। ਸੋ ਕੀ ਆਸ ਕਰਦੇ ਆ ਪੰਜਾਬ ਸਰਕਾਰ ਤੋਂ ਕਿ ਉਹ ਕਿਸਾਨਾਂ ਦੀ ਬਾਂਹ ਫੜੇਗੀ? ਅਸੀਂ ਤਾਂ ਵੈਸੇ ਚਾਹੁੰਦੇ ਸੀਗੇ ਕਿ ਜਿਹੜਾ ਸੈਂਟਰ ਸਰਕਾਰ ਦੀ ਸਕੀਮ ਸੀਗੀ ਬੀਮਾ ਯੋਜਨਾ ਵਾਲੀ, ਬਿਨਾਂ ਪ੍ਰੀਮੀਅਮ ਤੋਂ ਜਿਹੜਾ ਬੀਮਾ ਕਿਸਾਨਾਂ ਦਾ ਜਿਹੜਾ ਉਹ ਕੀਤਾ ਜਾਵੇ, ਤਾਂ ਜੋ ਜਦੋਂ ਇਹੋ ਜਿਹਾ ਕੁਦਰਤੀ ਮਾਰ ਪੈਂਦੀ ਹੈ ਤਾਂ ਜਿਹੜਾ ਬੀਮਾ ਕੰਪਨੀਆਂ ਆ ਉਹ ਕਿਸਾਨਾਂ ਦੀ ਬਾਂਹ ਫੜਨ, ਉਹਨਾਂ ਨੂੰ ਜਿਹੜਾ ਆ ਉਹ ਰਾਹਤ ਦੇਣ, ਨਹੀਂ ਤਾਂ ਸਰਕਾਰਾਂ ਤੋਂ ਜਿਹੜੀ ਆ ਕੋਈ ਆਸ ਨਹੀਂ ਹੈਗੀ ਸਰ।